ਦੁਨੀਆ ਦੇ ਸਭ ਤੋਂ ਅਜੀਬੋ ਗਰੀਬ ਅੰਧ ਵਿਸ਼ਵਾਸ, ਤੁਸੀਂ ਯਕੀਨ ਨਹੀਂ ਕਰੋਗੇ, ਅੱਜ ਵੀ ਲੋਕ ਕਰਦੇ ਹਨ ਇਹ ਕੰਮ। ਵਹਿਮ ਬਹੁਤ ਅਜੀਬ ਹੁੰਦੇ ਹਨ। ਦੁਨੀਆ ਵਿੱਚ ਕਈ ਤਰ੍ਹਾਂ ਦੇ ਅੰਧ ਵਿਸ਼ਵਾਸ ਹਨ, ਜਿਨ੍ਹਾਂ ਉੱਤੇ ਦੂਜੇ ਲੋਕ ਵਿਸ਼ਵਾਸ ਨਹੀਂ ਕਰ ਸਕਦੇ। ਅੱਜ ਆਪਾਂ ਗੱਲ ਕਰਦੇ ਹਾਂ ਕੁਝ ਬਹੁਤ ਹੀ ਅਜੀਬ ਕਿਸਮ ਦੇ ਅੰਧ ਵਿਸ਼ਵਾਸਾਂ ਬਾਰੇ। ਨੰਬਰ 1, ਜਾਪਾਨ ਅਜੂਬਿਆਂ ਦਾ ਦੇਸ਼ ਹੈ। ਇੱਥੋਂ ਤੱਕ ਕਿ ਇੱਥੋਂ ਦੇ ਰੀਤੀ ਰਿਵਾਜ ਵੀ ਬਾਕੀ ਦੁਨੀਆ ਨਾਲੋਂ ਬਹੁਤ ਵੱਖਰੇ ਹਨ। ਇੱਥੇ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਕਦੇ ਵੀ ਕਿਸੇ ਕਬਰਿਸਤਾਨ ਤੋਂ ਲੰਘਦੇ ਹੋ ਤਾਂ ਤੁਹਾਨੂੰ ਆਪਣੇ ਅੰਗੂਠੇ ਨੂੰ ਹੱਥ ਨਾਲ ਦਬਾ ਕੇ ਰੱਖਣਾ ਚਾਹੀਦਾ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਤੁਸੀਂ ਅਜਿਹਾ ਆਪਣੇ ਆਪ ਨੂੰ ਨਹੀਂ ਸਗੋਂ ਆਪਣੇ ਮਾਤਾ-ਪਿਤਾ ਨੂੰ ਮਰਨ ਤੋਂ ਬਚਾਉਣ ਲਈ ਕਰਦੇ ਹੋ। ਜਾਪਾਨੀ ਵਿੱਚ ਅੰਗੂਠੇ ਦਾ ਅਰਥ ਮਾਪਿਆਂ ਦੀ ਉਂਗਲੀ ਹੈ, ਇਸ ਲਈ ਇਹ ਮੰਨਿਆ ਜਾਂਦਾ ਹੈ ਕਿ ਤੁਸੀਂ ਅੰਗੂਠੇ ਨੂੰ ਹੱਥ ਵਿੱਚ ਦਬਾ ਕੇ ਤੁਸੀਂ ਆਪਣੇ ਮਾਤਾ-ਪਿਤਾ ਨੂੰ ਮੌਤ ਤੋਂ ਬਚਾ ਰਹੇ ਹੋ। ਨੰਬਰ 2, ਤੁਹਾਨੂੰ ਸਪੇਨ ਦਾ ਇਹ ਅੰਧਵਿਸ਼ਵਾਸ ਬਿਲਕੁਲ ਵੀ ਪਸੰਦ ਨਹੀਂ ਆਵੇਗਾ। ਇੱਥੇ ਨਵੇਂ ਸਾਲ ਦੀ ਸ਼ਾਮ ਨੂੰ ਅੱਧੀ ਰਾਤ ਨੂੰ 12 ਅੰਗੂਰ ਖਾਣਾ ਇੱਕ ਪਰੰਪਰਾ ਤੇ ਇੱਕ ਅੰਧਵਿਸ਼ਵਾਸ ਮੰਨਿਆ ਜਾਂਦਾ ਹੈ, ਜੋ 1895 ਤੋਂ ਸ਼ੁਰੂ ਹੋਇਆ ਸੀ। 12 ਅੰਗੂਰ 12 ਮਹੀਨਿਆਂ ਦੀ ਚੰਗੀ ਕਿਸਮਤ ਦਾ ਪ੍ਰਤੀਕ ਹਨ। ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ 12 ਘੰਟਿਆਂ ਵਿੱਚੋਂ ਹਰੇਕ ਲਈ ਇੱਕ ਅੰਗੂਰ ਖਾਂਦਾ ਹੈ, ਤਾਂ ਉਸ ਦਾ ਸਾਲ ਖੁਸ਼ਹਾਲ ਅਤੇ ਖੁਸ਼ਹਾਲ ਹੋਵੇਗਾ। ਨੰਬਰ 3, ਤੁਸੀਂ ਇਸ ਤੇ ਬਿਲਕੁਲ ਵਿਸ਼ਵਾਸ ਨਹੀਂ ਕਰੋਗੇ। ਤਿੰਨ ਸਿਗਰਟਾਂ, ਜਿਸ ਨੂੰ ਮੈਚ ਦੀ ਤੀਜੀ ਰੋਸ਼ਨੀ ਜਾਂ ਅਸ਼ੁੱਭ ਤੀਜੀ ਰੋਸ਼ਨੀ ਵੀ ਕਿਹਾ ਜਾਂਦਾ ਹੈ, ਨੂੰ ਇੱਕ ਬੁਰਾ ਸ਼ਗਨ ਮੰਨਿਆ ਜਾਂਦਾ ਹੈ। ਇਹ ਪਹਿਲੇ ਵਿਸ਼ਵ ਯੁੱਧ ਨਾਲ ਸ਼ੁਰੂ ਹੋਇਆ ਸੀ। ਸਿਪਾਹੀਆਂ ਦਾ ਮੰਨਣਾ ਸੀ ਕਿ ਜੇਕਰ ਉਹਨਾਂ ਵਿੱਚੋਂ ਤਿੰਨ ਜਣੇ ਇੱਕੋ ਹੀ ਮਾਚਿਸ ਉੱਤੇ ਸਿਗਰਟ ਜਗਾਉਂਦੇ ਹਨ, ਤਾਂ ਉਹਨਾਂ ਵਿੱਚੋਂ ਇੱਕ ਦੀ ਮੌਤ ਹੋ ਜਾਵੇਗੀ ਜਾਂ ਮਾਚਿਸ ਦੀ ਸਟਿਕ ਉੱਤੇ ਬੈਠਾ ਤੀਜਾ ਵਿਅਕਤੀ ਗੋਲੀ ਲੱਗਣ ਨਾਲ ਮਰ ਜਾਵੇਗਾ। ਉਹਨਾਂ ਦਾ ਮੰਨਣਾ ਸੀ ਕਿ ਮਾਚਿਸ ਨੂੰ ਸਾੜਨ ਨਾਲ ਦੁਸ਼ਮਣ ਦੇ ਸਨਾਈਪਰ ਨੂੰ ਉਹਨਾਂ ਦੇ ਟਿਕਾਣੇ ਦਾ ਪਤਾ ਲੱਗ ਜਾਵੇਗਾ। ਨੰਬਰ 4, ਦੁਨੀਆ ਭਰ ਵਿੱਚ ਕੁਝ ਥਾਵਾਂ ਤੇ ਛਤਰੀ ਨੂੰ ਘਰ ਦੇ ਅੰਦਰ ਖੋਲ੍ਹਣਾ ਬਹੁਤ ਮਾੜੀ ਕਿਸਮਤ ਮੰਨਿਆ ਜਾਂਦਾ ਹੈ। ਇਹ ਅੰਧਵਿਸ਼ਵਾਸ ਪ੍ਰਾਚੀਨ ਮਿਸਰੀ ਲੋਕਾਂ ਤੋਂ ਸ਼ੁਰੂ ਹੋਇਆ ਸੀ। ਉਸ ਸਮੇਂ ਛਤਰੀਆਂ ਦੀ ਵਰਤੋਂ ਉੱਚ ਕੋਟੀ ਦੇ ਲੋਕਾਂ ਨੂੰ ਧੁੱਪ ਤੋਂ ਬਚਾਉਣ ਲਈ ਕੀਤੀ ਜਾਂਦੀ ਸੀ, ਮੀਂਹ ਤੋਂ ਨਹੀਂ। ਘਰ ਦੇ ਅੰਦਰ ਛਤਰੀ ਖੋਲ੍ਹਣ ਨਾਲ ਸੂਰਜ ਦੇਵਤਾ ਨੂੰ ਗੁੱਸਾ ਆਉਂਦਾ ਸੀ ਅਤੇ ਉਸ ਨੂੰ ਸਜ਼ਾ ਮਿਲਦੀ ਸੀ। ਇਹ ਵੀ ਮੰਨਿਆ ਜਾਂਦਾ ਹੈ ਕਿ ਜੇਕਰ ਮੌਸਮ ਭਵਿੱਖਬਾਣੀ ਕਰਦਾ ਹੈ ਕਿ ਕਿਸੇ ਖਾਸ ਦਿਨ ਮੀਂਹ ਪਵੇਗਾ ਅਤੇ ਤੁਸੀਂ ਆਪਣੀ ਛਤਰੀ ਆਪਣੇ ਨਾਲ ਲੈ ਗਏ ਹੋ, ਤਾਂ ਮੀਂਹ ਨਹੀਂ ਪਵੇਗਾ, ਪਰ ਜੇ ਤੁਸੀਂ ਆਪਣੀ ਛਤਰੀ ਨੂੰ ਘਰ ਛੱਡ ਦਿੰਦੇ ਹੋ ਤਾਂ ਸੱਚਮੁੱਚ ਮੀਂਹ ਪਵੇਗਾ। ਨੰਬਰ 5, ਕਾਲੀਆਂ ਬਿੱਲੀਆਂ ਬਹੁਤ ਸਾਰੇ ਸੱਭਿਆਚਾਰਾਂ ਵਿੱਚ ਅੰਧ ਵਿਸ਼ਵਾਸ ਨਾਲ ਡੂੰਘੀਆਂ ਜੁੜੀਆਂ ਹੋਈਆਂ ਹਨ। ਕਾਲੀਆਂ ਬਿੱਲੀਆਂ ਨੂੰ ਲੰਬੇ ਸਮੇਂ ਤੋਂ ਬੁਰਾ ਸ਼ਗਨ ਅਤੇ ਡਰ ਦਾ ਚਿੰਨ੍ਹ ਮੰਨਿਆ ਜਾਂਦਾ ਹੈ। ਮੱਧ ਯੁੱਗ ਵਿੱਚ ਇੱਕ ਕਾਲੀ ਬਿੱਲੀ ਆਉਣ ਵਾਲੀ ਮੌਤ ਦੀ ਨਿਸ਼ਾਨੀ ਸੀ। ਅੱਜ ਵੀ ਬਿੱਲੀਆਂ ਦਾ ਨਜ਼ਰ ਆਉਣਾ ਜਾਂ ਰਸਤਾ ਪਾਰ ਕਰਨਾ ਕਿਸੇ ਮਾੜੀ ਚੀਜ਼ ਦਾ ਸੰਕੇਤ ਮੰਨਿਆ ਜਾਂਦਾ ਹੈ। ਉਹਨਾਂ ਨੂੰ ਜਾਦੂ ਟੂਣੇ ਨਾਲ ਵੀ ਜੋੜਿਆ ਜਾਂਦਾ ਹੈ। ਨੰਬਰ 6, ਕੋਰੀਆ ਵਿੱਚ ਇੱਕ ਇਮਤਿਹਾਨ ਤੋਂ ਇੱਕ ਰਾਤ ਪਹਿਲਾਂ ਜਾਂ ਇੱਕ ਦਿਨ ਪਹਿਲਾਂ ਸੀਵੀਡ ਸੂਪ ਪੀਣਾ ਬੁਰੀ ਕਿਸਮਤ ਮੰਨਿਆ ਜਾਂਦਾ ਹੈ। ਉਹਨਾਂ ਦਾ ਮੰਨਣਾ ਹੈ ਕਿ ਸੂਪ ਪੀਣ ਨਾਲ ਤੁਹਾਡੇ ਦਿਮਾਗ ਤੋਂ ਜਾਣਕਾਰੀ ਦੂਰ ਹੋ ਜਾਵੇਗੀ। ਇਸ ਦੀ ਬਜਾਏ ਤੁਹਾਨੂੰ ਸਟਿੱਕੀ ਭੋਜਨ ਜਿਵੇਂ ਟੌਫੀ ਜਾਂ ਸਟਿੱਕੀ ਕੈਂਡੀਜ਼ ਖਾਣਾ ਚਾਹੀਦਾ ਹੈ। ਇਸ ਨੂੰ ਸ਼ੁਭ ਸ਼ਗਨ ਮੰਨਿਆ ਜਾਂਦਾ ਹੈ।